2025 ਬਿਜਲੀ ਐਕਟ ਰੱਦ ਕਰੋ, ਰੱਦ ਕਰੋ, ਰੱਦ ਕਰੋ। 2025 ਬਿਜਲੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 2025 ਬਿਜਲੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਦੋਸਤੋ, ਤਸਵੀਰਾਂ ਤੁਸੀਂ ਸੰਗਰੂਰ ਤੋਂ ਦੇਖ ਰਹੇ ਹੋ, ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਸੰਗਰੂਰ ਐਸਡੀਓ ਦਫ਼ਤਰ ਦੇ ਅੱਗੇ ਨਵੇਂ ਬਿਜਲੀ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਜੋ ਨਵਾਂ ਬਿਜਲੀ ਕਾਨੂੰਨ 2025 ਆਇਆ ਹੈ, ਉਸ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ ਔਰ ਕੇਂਦਰ ਤੇ ਮੋਦੀ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਇਸ ਕਾਨੂੰਨ ਨੂੰ ਵਾਪਸ ਲਿਆ ਜਾਵੇ, ਕਿਉਂਕਿ ਇਹ ਕਾਨੂੰਨ ਮਜ਼ਦੂਰ ਤੇ ਕਿਸਾਨ ਵਿਰੋਧੀ ਹੈ, ਲੋਕ ਵਿਰੋਧੀ ਕਾਨੂੰਨ ਹੈ। ਇਸ ਲਈ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੁੱਚੀਆਂ ਜਥੇਬੰਦੀਆਂ ਨੇ ਅੱਜ ਇਕੱਠਿਆਂ ਹੋ ਕੇ ਸੰਗਰੂਰ ਐਸਡੀਓ ਦਫ਼ਤਰ ਅੱਗੇ ਧਰਨਾ ਦਿੱਤਾ ਤੇ ਇਸ ਨਵੇਂ ਬਿਜਲੀ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੁੱਚੀਆਂ ਜਥੇਬੰਦੀਆਂ, ਜਿਹਦੇ ਵਿੱਚ ਮਜ਼ਦੂਰ ਜਥੇਬੰਦੀਆਂ ਵੀ ਮੌਜੂਦ ਸੀ, ਔਰ ਨਵੇਂ ਬਿਜਲੀ ਕਾਨੂੰਨ ਦੀਆਂ ਜਿਹੜੀਆਂ ਕਾਪੀਆਂ ਨੇ ਇੱਥੇ ਸਾੜੀਆਂ ਗਈਆਂ ਨੇ।
ਜਿਵੇਂ ਬਿਜਲੀ ਬੋਰਡ ਦੇ ਸਾਥੀ, ਆਪਾਂ ਉਹਨਾਂ ਦੀ ਮਦਦ ਤੇ ਆਏ ਹਾਂ। ਆਪਾਂ ਸੰਯੁਕਤ ਮੋਰਚੇ ਨੂੰ ਲੜਾਈ ਲੜ ਰਹੇ ਹਾਂ ਵੀ ਜਿਹੜਾ 2025 ਬਿੱਲ ਐਕਟ ਹੈ, ਇਹਦੇ ਉੱਤੇ ਕੀ ਹੋਊਗਾ। ਜਿਹੜੀ ਅਸੀਂ ਅੱਜ ਬਿਜਲੀ ਲੋੜ ਤੋਂ ਵੱਧ ਜ਼ਰੂਰਤ ਹੈ ਸਾਨੂੰ, ਤੜਕੇ ਅਸੀਂ ਬਟਨ ਦੱਬਦੇ ਹਾਂ, ਰਾਤ ਦੇ 11 ਵਜੇ ਵਿੱਚ ਚੱਲਦੇ ਹਾਂ। ਜਿਹੜਾ ਮੋਟਰਾਂ ਦਾ ਬਿੱਲ ਹੈ, ਇਹ ਵੀ ਤੁਹਾਨੂੰ ਲੱਗਣਾ ਹੈ। ਜਿਹੜਾ ਘਰਾਂ 'ਚ ਅਸੀਂ ਫੂਕਦੇ ਹਾਂ ਬਿਜਲੀ, ਅੱਜ ਅਸੀਂ ਪਾਈਪ ਛੱਡਦੇ ਹਾਂ, ਡੰਗਰ ਨਵ੍ਹਾਉਂਦੇ ਹਾਂ ਆਰਾਮ ਨਾਲ, ਇਹ ਸਾਰੇ ਲਾਗੂ ਹੋ ਜਾਣੇ ਨੇ। ਇਹ ਜਿਹੜੀ ਲੜਾਈ ਹੈ, ਇਹ ਬਹੁਤ ਵੱਡੀ ਲੜਾਈ ਹੈ। ਇਸ ਕਰਕੇ ਸਾਨੂੰ ਜਿਹੜੀ ਲੜਾਈ ਹੈ, ਪੂਰੇ ਏਕਤਾ ਨਾਲ ਲੜਨੀ ਚਾਹੀਦੀ ਹੈ। ਇਹਨੂੰ ਏਕਤਾ ਨੂੰ ਹੋਰ ਬਲਵਾਨ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੀ ਇੱਥੇ ਦੀ ਮਜ਼ਦੂਰ ਜਮਾਤ ਹੈ, ਕਿਸਾਨੀ ਹੈ, ਮੁਲਾਜ਼ਮ ਨੇ, ਹੁਣ ਇਹ ਟਾਈਮ ਇਸ ਤਰ੍ਹਾਂ ਦਾ ਆ ਗਿਆ, ਇਕੱਲੇ ਇਕੱਲਾ ਕੋਈ ਨਹੀਂ ਲੜ ਸਕਦਾ ਕਿ ਨਾ ਹੀ ਇਕੱਲਾ ਕੋਈ ਮੰਗ ਮਨਵਾ ਸਕਦਾ ਹੈ। ਇਸ ਕਰਕੇ ਸਮੁੱਚੇ ਪੰਜਾਬ ਨੂੰ, ਉੱਥੇ ਦੀ ਮਜ਼ਦੂਰ ਜਮਾਤ ਨੂੰ, ਉੱਥੇ ਦੇ ਕਿਸਾਨ ਵੀਰਾਂ ਨੂੰ, ਉੱਥੇ ਦੀਆਂ ਮੇਰੀਆਂ ਭੈਣਾਂ ਨੂੰ ਇਹ ਸਾਂਝੀਆਂ ਲੜਾਈਆਂ ਲੜਨੀਆਂ ਪੈਣਗੀਆਂ, ਤਾਂ ਹੀ ਜਿਹੜੇ ਪੰਜਾਬ ਦੇ ਉੱਤੇ ਬੋਝ ਟਿਕ ਰਿਹਾ ਹੈ। ਮੋਦੀ ਇੱਕੋ ਇੱਕ ਦੇਖ ਰਿਹਾ ਵੀ ਸਾਰੇ ਸੂਬਿਆਂ ਦਾ ਜਿਹੜਾ ਪੰਜਾਬ ਹੈ, ਸਭ ਤੋਂ ਮੋਹਰੀ ਹੋ ਕੇ ਉਹ ਲੜਦਾ ਹੈ, ਹੋਰ ਕੋਈ ਸੂਬਾ ਇੰਨੀ ਲੜਾਈ ਨਹੀਂ ਲੜਦਾ। ਤੁਸੀਂ ਦਿੱਲੀ ਦੇ ਵਿੱਚ ਲੜੇ, ਸਭ ਤੋਂ ਪਹਿਲਾਂ ਸੰਯੁਕਤ ਮੋਰਚਾ ਉੱਥੇ ਗਿਆ, ਉਸ ਤੋਂ ਬਾਅਦ ਸਾਰੇ ਸੂਬੇ ਆਏ। ਇਸ ਕਰਕੇ ਪਿਆਰੇ ਭਰਾਵੋ, ਇਹ ਲੜਾਈ ਬਹੁਤ ਵੱਡੀ ਹੈ। ਲੜਾਈ ਦੇ ਲੜਨ ਲਈ ਸਾਨੂੰ ਹੋਸ਼, ਜੋਸ਼, ਏਕਤਾ, ਤਿੰਨ ਗੱਲਾਂ ਦਾ ਖਿਆਲ ਰੱਖਣਾ ਪੈਣਾ ਹੈ, ਕਿਉਂਕਿ ਇਹ ਲੜਾਈ ਬੜੀ ਵੱਡੀ ਹੈ, ਇਹ ਛੋਟੀ ਲੜਾਈ ਨਹੀਂ ਹੈਗੀ। ਮੱਥਾ ਸਾਡਾ ਸੈਂਟਰ ਨਾਲ ਹੀ ਲੱਗੂਗਾ, ਉਹ ਕਾਰਪੋਰੇਟ ਘਰਾਣਿਆਂ ਨਾਲ ਲੱਗੂਗਾ ਜਿਹੜੇ ਇਹਨਾਂ ਨੂੰ ਸਾਂਭਣ ਨੂੰ ਫਿਰਦੇ ਨੇ। ਇਸ ਕਰਕੇ ਜਿਹੜੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਮਹਿਕਮੇ ਨੇ, ਉਹ ਸਾਰਿਆਂ ਨੇ ਕਾਰਪੋਰੇਟ ਦੇ ਹਵਾਲੇ ਕਰ ਦੇਣੇ ਨੇ। ਉਹਨਾਂ ਨੂੰ ਬਚਾਉਣ ਲਈ ਤੁਸੀਂ ਜਿਹੜੇ ਆ ਲੋਕ ਦਰੀਆਂ ਤੇ ਬੈਠੇ ਹੋ, ਮੇਰੀਆਂ ਭੈਣਾਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਸਾਡੇ ਸਾਥੀ ਬੈਠੇ ਨੇ। ਇਹ ਦਰੀਆਂ ਦੇ ਉੱਤੇ ਬੈਠ ਕੇ ਵੱਡੇ ਵੱਡੇ ਇਕੱਠ ਕਰਕੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ, ਤਾਂ ਹੀ ਇਹ ਜਿਹੜੀਆਂ ਸਾਡੀਆਂ ਜਿਹੜੇ ਬਿੱਲ ਆ 2025 ਇਹ ਵਾਪਸ ਹੋਊਗਾ। ਆ ਜਿਹੜਾ ਨਾਲ ਹੀ ਇੱਕ ਬੀਜ ਬਿੱਲ ਹੈ, ਇਹ ਵੀ ਉੱਤੇ ਤੁਹਾਡੇ ਉੱਤੇ ਥੋਪਿਆ ਜਾ ਰਿਹਾ ਹੈ। ਇਹ ਜੋ ਪਹਿਲਾਂ ਤੁਸੀਂ ਦੇਖਿਓ, ਮਾਨਸਾ ਬਰਨਾਲਾ ਦੇ ਵਿੱਚ ਸਭ ਤੋਂ ਵੱਧ ਨਰਮਾ ਹੁੰਦਾ ਹੈ। ਅਸੀਂ ਸੀਡ ਹੈ ਜਿਹੜਾ ਉਹ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਲਿਆ, ਉੱਥੇ ਬੀਜ ਹਰੇ ਹੀ ਨਹੀਂ ਹੋਇਆ। ਸਾਡੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ ਮਾਨਸਾ ਦੇ ਵਿੱਚ ਇਕੱਠੇ ਹੋ ਕੇ ਡੀਸੀ ਨੂੰ ਮਿਲੇ, ਘਿਰਾਓ ਕੀਤੇ ਵੀ ਆਹ ਲਓ ਬੀਜ ਲਿਆ ਮਹਿੰਗੇ ਭਾਅ ਤੇ, ਇੱਕ ਵੀ ਦਾਣਾ ਨਹੀਂ ਹਰਾ ਹੋਇਆ। ਇਸ ਕਰਕੇ ਸਾਥੀ ਦੱਸ ਕੇ ਗਏ ਨੇ, ਅਸੀਂ ਇੱਥੋਂ ਤੱਕ ਵੀ ਜਿਹੜਾ ਆਪਾਂ ਮੂਲੀਆਂ ਦਾ ਵੀ ਜਾਂ ਆਪਾਂ ਲਸਣ ਦਾ ਵੀ ਜਾਂ ਗੰਢਾ ਘਰੇ ਲਾ ਲੈਂਦੇ ਹਾਂ, ਉਹ ਪੁੰਗਰਿਆਂ ਦਾ ਵੀ ਰੱਖ ਲੈਂਦੇ ਹਾਂ, ਅਸੀਂ ਉਹ ਵੀ ਨਹੀਂ ਰੱਖ ਸਕਦੇ। ਉਹ ਬੀਜ ਜਿਹੜਾ ਸਰਕਾਰ ਦੇਊਗੀ ਉਹ ਵੀ ਇੱਕ ਸਾਲ ਵਾਸਤੇ ਹੋਊਗਾ, ਅਗਲੇ ਸਾਲ ਉਹ ਤੁਸੀਂ ਬੀਜ ਨਹੀਂ ਸਕੋਗੇ, ਕਿਉਂਕਿ ਬੀਜ ਹੀ ਇਸ ਤਰ੍ਹਾਂ ਦਾ ਹੋਣਾ। ਇਸ ਕਰਕੇ ਪਿਆਰੇ ਭਰਾਵੋ, ਜਿਹੜੀ ਇਹ ਲੜਾਈ ਹੈ ਸਾਡੀ, ਇਹ ਕੱਲਿਆਂ ਕਹਿਣ ਦੀ ਲੜਾਈ ਨਹੀਂ ਹੈਗੀ, ਸਾਨੂੰ ਸਾਰਿਆਂ ਨਾਲ ਏਕਤਾ ਬਣਾ ਕੇ ਲੜਨੀ ਪੈਣੀ ਹੈ। ਆ ਪਿੱਛੇ ਮੁਲਾਜ਼ਮਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ ਚਾਰ ਕੋਡ ਜਿਹੜੇ ਲਾਗੂ ਕੀਤੇ ਨੇ, ਉਹਦੇ ਉੱਤੇ ਵੀ ਸਾਰੇ ਮਤਲਬ ਦੇਸ਼ ਦੇ ਵਿੱਚ ਉਹ ਲਾਗੂ ਕਰਕੇ ਕਾਨੂੰਨ ਬਣ ਗਿਆ। ਉਹ ਕਾਨੂੰਨ ਦੇ ਲਈ ਲੜਾਈ ਹੁਣ ਅਸੀਂ ਮੈਦਾਨ ਦੇ ਵਿੱਚ ਆਏ ਹਾਂ। ਭਾਰਤ ਦੇ ਵਿੱਚ ਇੱਕੋ ਇੱਕ ਸੂਬਾ ਕੇਰਲਾ, ਜਿੱਥੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਵੀ ਅਸੀਂ ਚਾਰੇ ਕੋਡ ਕੋਈ ਲਾਗੂ ਨਹੀਂ ਕਰਾਂਗੇ। ਇਸ ਕਰਕੇ ਪਿਆਰੇ ਭਰਾਵੋ, ਇਹ ਜਿਹੜਾ ਏਕਤਾ ਬਣਾ ਕੇ ਆਪਾਂ ਨੂੰ ਜਿਹੜੀ ਲੜਾਈ ਲੜਨੀ ਪੈਣੀ ਹੈ, ਜਿੰਨੇ ਵੀ ਇਹ ਕਾਨੂੰਨ ਆਉਣਗੇ, ਕਾਨੂੰਨ ਸਭ ਤੋਂ ਪਹਿਲਾਂ ਪੰਜਾਬ ਦੇ ਉੱਤੇ ਲਾਗੂ ਹੋਣਗੇ। ਇਹੀ ਭਗਵੰਤ ਮਾਨ ਸਰਕਾਰ ਹੈ ਜਿਹੜਾ ਕਿਹਾ ਕਰਦਾ ਸੀ ਸਰਕਾਰ ਬਣਨ ਤੋਂ ਪਹਿਲਾਂ ਕਿਸੇ ਬੀਬੀ ਦੀ, ਕਿਸੇ ਭੈਣ ਦੀ ਚੁੰਨੀ ਨਹੀਂ ਲਹੂਗੀ, ਕਿਸੇ ਭਾਈ ਦੀ ਪੱਗ ਨਹੀਂ ਲਹੂਗੀ, ਕੋਈ ਭਾਈ ਟੈਂਕੀਆਂ ਤੇ ਨਹੀਂ ਚੜੂਗਾ। ਅੱਜ ਹਾਲਾਤ ਕੀ ਨੇ? ਉਹੀ ਭਾਈ ਸਾਡੇ ਟੈਂਕੀਆਂ ਤੇ ਫਿਰਦੇ ਨੇ, ਉਹੀ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲਹਿ ਰਹੀਆਂ ਨੇ, ਉਹੀ ਸਾਡੇ ਭਰਾਵਾਂ ਦੇ ਕੁੱਟ ਕੁਟਾਪਾ ਹੋ ਰਿਹਾ। ਤੁਸੀਂ ਰੋਜ਼ ਦੇਖਦੇ ਹੋ ਬਿਜਲੀ ਬੋਰਡ ਵਾਲੇ ਸਾਥੀਆਂ ਨੂੰ ਪਟਿਆਲੇ ਜਿਹੜੇ ਸੰਘਰਸ਼ ਕਰਦੇ ਨੇ, ਆਹ ਬੇਰੁਜ਼ਗਾਰ ਟੀਚਰ ਨੇ, ਰੋਜ਼ ਕੁੱਟੇ ਜਾ ਰਹੇ ਨੇ ਮੁੱਖ ਮੰਤਰੀ ਦੀ ਕੋਠੀ ਦੇ ਵਿੱਚ। ਇਸ ਕਰਕੇ ਪਿਆਰੇ ਭਰਾਵੋ, ਸਾਨੂੰ ਵੱਡੀ ਏਕਤਾ ਬਣਾ ਕੇ ਲੜਾਈ ਲੜਨੀ ਪੈਣੀ ਹੈ। ਜਿੰਨੇ ਕਾਨੂੰਨ ਨੇ ਸਾਰੇ ਰੱਦ ਕਰਾਉਣੇ ਨੇ। ਇਸ ਕਰਕੇ ਏਕਤਾ ਨੂੰ ਬਲਵਾਨ ਰੱਖੀਏ ਅਤੇ ਇੰਨੀਆਂ ਬੇਨਤੀਆਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਸੋ ਹੁਣ ਆਪਣੇ ਨਾਲ ਕਸਤੂਰੀ ਲਾਲ ਜੀ, ਪੈਨਸ਼ਨ ਐਸੋਸੀਏਸ਼ਨ ਦੇ ਸਰਕਲ ਸਕੱਤਰ ਨੇ, ਉਹ ਆਪਣੀ ਗੱਲਬਾਤ ਸਾਂਝੀ ਕਰਨਗੇ।